ਹੁਣ ਆ ਗਏ ਸੰਨੀ ਭਾਈ।
ਕੀ ਹੋਇਆ ਕੀ ਆ?
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਸਿੱਧੀਆਂ
ਰੁਕ ਜਾਓ 2 ਮਿੰਟ।
ਬਿਲਕੁਲ ਤਸਵੀਰਾਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ, ਬਿਲਕੁਲ ਬਸਤੀ ਬਾਵਾ ਖਾਨ ਥਾਣੇ ਬਿਲਕੁਲ ਸਾਹਮਣੇ ਜਿੱਥੇ ਦੱਸਦੀ ਹੈ ਕਿ ਸਾਹਮਣੇ ਨਰਸਰੀ ਆ, ਸੋ ਉੱਥੇ ਪਿਸ਼ਾਬ ਕਰਨ ਨੂੰ ਰੋਕਣ ਤੋਂ ਲੈ ਕੇ ਜਿਹੜਾ ਕਿ ਮੁੰਡੇ ਨਾਲ ਕਾਫੀ ਜਿਹੜੀ
ਜਿਹੜੀਆਂ ਬਸਤੀ ਬਾਵਾ ਖੇਲ ਤੋਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਥਾਣੇ ਦੇ ਬਿਲਕੁਲ ਸਾਹਮਣੇ ਇੱਕ ਮੁੰਡੇ ਨਾਲ ਕੁੱਟਮਾਰ ਹੋ ਗਈ ਹੈ।
ਦਿਖਾ ਰਹੇ ਹਾਂ ਤਸਵੀਰਾਂ
ਕੁੱਟਮਾਰ ਹੋਈ ਹੈ।
ਗਮਲੇ ਵਿਕਦੇ ਆ ਔਰ ਬਾਥਰੂਮ ਕਰਨ ਤੋਂ ਰੋਕਿਆ ਤਾਂ ਦੇਖ ਸਕਦੇ ਹੋ ਕਿ ਬਾਥਰੂਮ ਕਰਨ ਤੋਂ ਰੋਕਿਆ ਤਾਂ ਕੁੱਟਮਾਰ ਜਿਹੜੀ ਸ਼ੁਰੂ ਹੋ ਗਈ ਹੈ।
ਜਿੱਥੇ ਬਾਥਰੂਮ ਕਰਨਾ ਇੱਥੇ ਮਹਿੰਗਾ ਪਿਆ। ਦੱਸਦੀਆਂ ਤਸਵੀਰਾਂ, ਸੜਕ ਦੇ ਕਿਨਾਰੇ ਬਾਥਰੂਮ ਕਰਨਾ ਮਹਿੰਗਾ ਪਿਆ ਜੀ।
ਭਾਜੀ, ਕੀ ਹੋਇਆ ਕੀ ਸੀਗਾ?
ਆਹ ਨੂੰ ਪੁੱਛਣ ਨੂੰ ਆ
ਭਾਜੀ, ਕੀ ਹੋਇਆ ਕੀ?
ਕੀ ਹੋਇਆ ਕੀ ਜੀ? ਕੀ ਹੁਆ?
ਮੇਰੇ ਉੱਪਰ ਨਹੀਂ ਲਿਆ ਜੀ,
ਫੋਨ ਮਾਰ
ਹੈ?
ਮੇਰੇ ਉੱਪਰ ਨਹੀਂ ਹੈ।
ਚਾਰ ਬੰਦੇ ਆਏ
ਉਹੀ ਤਿੰਨ ਚਾਰ ਬੰਦੇ ਆ ਕੇ ਥੱਪੜ ਮਾਰ ਕੇ ਚਲੇ ਗਏ।
ਗੱਲ ਕੀ ਹੋਈ ਭਾਜੀ?
ਉਹ ਬਾਥਰੂਮ ਕਰਦੇ ਸੀਗੇ, ਮੈਂ ਬੋਲਿਆ ਇੱਥੇ ਕਿਉਂ ਕਰਦੇ ਪਏ ਆ, ਇਸ ਕਰਕੇ ਥੱਪੜ ਮਾਰ ਕੇ ਗਏ ਆ।
ਹਾਂ,
ਨਹੀਂ, ਮੁੰਡੇ ਜਾਣਕਾਰ ਸੀਗੇ ਤੁਹਾਡੇ ਜਾਂ ਕਿੱਦਾਂ?
ਨਹੀਂ, ਮੇਰੇ ਜਾਣਕਾਰ ਨਹੀਂ ਹੈਗੇ।
ਕੌਣ ਕਰਦਾ ਪਿਆ ਸੀ ਬਾਥਰੂਮ?
ਕਿੰਨੀ ਦੇਰ?
ਹਾਂਜੀ।
ਕੌਣ ਕਰਦੇ ਆ?
ਨਵੇਂ ਆਏ ਸੀਗੇ, ਦਾਰੂ ਪੀਂਦੇ ਸੀਗੇ ਤੇ।
ਕਿੰਨੇ ਜਾਣੇ ਸੀਗੇ? ਕਿੰਨੇ ਜਾਣੇ ਸੀ?
ਹਾਂਜੀ, ਚਾਰ ਜਣੇ ਸੀਗੇ ਜੀ।
ਮੈਂ ਤੁਸੀਂ ਰੋਕਿਆ ਕਿ ਇੱਥੇ ਬਾਥਰੂਮ ਨਾ ਕਰੋ ਤਾਂ ਤੁਹਾਨੂੰ ਕੁੱਟਣ ਲੱਗ ਪਏ।
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਨਹੀਂ, ਕਿੱਥੇ? ਇੱਥੇ ਅੰਦਰ ਕਰਦੇ ਬਾਹਰ?
ਆਇਓ ਬਾਹਰ ਆਓ, ਅੰਦਰ ਕੀ ਹੈ?
ਬਾਹਰ ਆ ਜਾਓ ਅੰਕਲ, ਬਾਹਰ ਆ ਜਾਓ ਭਾਜੀ।
ਚਾਰ ਬੰਦੇ ਆਏ ਸੀਗੇ।
ਆਇਓ ਆਇਓ, ਬਾਹਰ ਆਇਓ।
ਹਾਂ,
ਆ ਗਏ ਜੀ।
ਤੁਸੀਂ ਇੱਥੇ ਕੰਮ ਕਰਦੇ ਆ?
ਮੈਂ ਇੱਥੇ ਰਹਿੰਦਾ ਹੀ ਹੈ।
ਇੱਥੇ ਅੰਦਰ ਪਿੱਛੇ ਨਰਸਰੀ ਦੇ?
ਹਾਂਜੀ, ਹਾਂਜੀ, ਨਰਸਰੀ 'ਚ ਰਹਿੰਦਾ ਆ ਜੀ।
ਦੱਸ ਯਾਰ।
ਅੱਖਾਂ ਲਾਲ ਹੋਈਆਂ ਵੀ ਤੁਹਾਡੀਆਂ।
ਭਾਜੀ ਉਹ ਤੋਂ ਰਹਿੰਦੀ ਆ ਜੀ।
ਮਾਰਿਆ ਕਾਹਦੇ ਨਾਲ ਮਾਰਿਆ? ਤੇਜ਼ ਹਥਿਆਰ ਸੀਗੇ ਜਾਂ ਕੀ?
ਆਹ ਦੇਖੋ, ਥੱਪੜ ਮਾਰ ਕੇ ਗਏ ਆ, ਦੇਖੋ।
ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਸਤੀ ਬਾਵਾ ਖੇਲ ਥਾਣੇ ਦੇ ਬਿਲਕੁਲ ਸਾਹਮਣੇ ਤਸਵੀਰਾਂ ਦੱਸਿਆ ਜਾ ਰਿਹਾ ਜਿੱਥੇ ਦੇਖ ਸਕਦੇ ਹੋ
ਕਿੰਨੇ ਮੁੰਡੇ ਕਿੰਨੇ ਸੀਗੇ?
ਚਾਰ।
ਜਿਹੜੇ ਗਮਲੇ ਵਿਕਦੇ ਆ, ਉਹਨੂੰ ਜਿਹੜਾ ਦੱਸਿਆ ਜਾ ਰਿਹਾ ਵੀ ਪਿਸ਼ਾਬ ਕਰਨ ਨੂੰ ਰੋਕਿਆ ਤੇ ਜਿਹੜਾ
ਤੇ ਪੁਲਿਸ ਨੂੰ ਇੱਕ ਕੰਪਲੇਂਟ ਦਿੱਤੀ ਤੁਸੀਂ?
ਪੁਲਿਸ ਵਾਲਾ ਆਏ ਸੀਗੇ, ਇੱਕ ਬੰਦਾ ਆਇਆ ਸੀਗਾ ਪੁਲਿਸ ਵਾਲਾ।
ਇਹਨਾਂ ਮਾਰਕੁੱਟ ਹੋਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਤੇ ਬੰਦੇ ਦੀ ਪਹਿਚਾਣ ਕਰ ਸਕਦੇ ਹੋ ਤੁਸੀਂ?
ਉਹ ਦੇਖ ਕੇ ਚਲਾ ਗਿਆ।
ਅੱਛਾ, ਉਹ ਦੇਖ ਕੇ ਚਲਾ ਗਿਆ, ਰੋਕਿਆ ਨਹੀਂ ਉਹਨੇ?
ਉਹ ਦੇਖ ਕੇ। ਹਾਂਜੀ। ਨਹੀਂ,
ਉਹਦੇ ਸਾਹਮਣੇ ਮਾਰਦੇ ਰਹੇ?
ਤੇ ਜਿਹੜੇ
ਉਹ ਰੁਕਿਆ ਨਹੀਂ ਉਹਨੇ।
ਨਹੀਂ ਨਹੀਂ, ਪੁਲਿਸ ਦੇ ਸਾਹਮਣੇ ਮਾਰਦੇ ਰਹੇ
ਬੰਦਿਆਂ ਨੇ ਤੁਹਾਡੇ ਨਾਲ
ਹਾਂਜੀ।
ਤੇ ਉਹਨੇ ਰੋਕਿਆ ਨਹੀਂ ਪੁਲਿਸ ਵਾਲਿਆਂ ਨੇ?
ਨਹੀਂ।
ਜਿਹੜੇ ਬੰਦਿਆਂ ਨੇ ਕੁੱਟਮਾਰ ਕੀਤੀ ਆ, ਤੁਹਾਨੂੰ ਉਹਨਾਂ ਦੀ ਸ਼ਕਲ ਯਾਦ ਆ ਜਾਂ ਕੁਝ ਦੇਖਿਆ ਤੁਸੀਂ?
ਨਹੀਂ ਭਾਜੀ, ਉਹ ਇਸ ਗੱਲ ਯਾਦ ਤਾਂ ਹੈ, ਮਾੜੀ ਮੋਟੀ ਯਾਦ ਆ, ਉਹਦਾ ਯਾਦ ਨਹੀਂ ਹੈਗੀ।
ਬੰਨੇ ਹੋਏ ਸੀ ਮੂੰਹ ਉਹਨਾਂ ਨੇ?
ਨਹੀਂ, ਇੱਥੇ ਆਂਦੇ ਅੱਗੇ ਆਏ ਤੁਹਾਡੇ ਕੋਲ ਕਦੀ?
ਨਹੀਂ, ਅੱਗੇ ਆਂਦੇ ਰਹਿੰਦੇ ਆ।
ਕੀ ਗਮਲੇ ਲੈਣ ਆਂਦੇ ਕਿ ਉਦਾਂ ਹੀ ਆਂਦੇ ਆ ਤੁਹਾਡੇ ਕੋਲ?
ਉੱਦਾਂ ਹੀ ਆਂਦੇ ਆ।
ਭਾਜੀ, ਹੋਇਆ ਕੀ ਹੈ ਥੋੜਾ ਦੱਸੋ ਵੀ ਜੀ।
ਬਿਲਕੁਲ ਦੱਸ ਦਈਏ, ਥਾਣਾ ਬਸਤੀ ਬਾਵਾ ਖੇਲ ਦੇ ਬਾਹਰ ਦੀਆਂ ਤਸਵੀਰਾਂ ਦਿਖਾ
ਭਰਾ ਨੂੰ ਰੋਟੀ ਦੇਣ ਵਾਸਤੇ, ਠੀਕ
ਅੱਛਾ, ਤੁਸੀਂ ਰੋਟੀ ਦੇਣ
ਰਹੇ ਹਾਂ
ਹੈ ਜੀ,
ਆਏ ਸੀ?
ਜਿੱਥੇ।
ਰੋਟੀ ਦੇਣ ਆਇਆ ਸੀਗਾ। ਮੈਂ ਚੱਲ ਗਿਆ ਅੰਦਰ, ਉਹ ਬੰਦੇ ਇੱਥੇ ਸੀਗੇ ਪਿਸ਼ਾਬ ਕਰਨ ਦੇ ਸੀ ਬਾਹਰ।
ਅੱਛਾ।
ਠੀਕ ਹੈ, ਮੇਰਾ ਦੂਜਾ ਭਰਾ ਸੀਗਾ ਨਾਲ, ਦੂਜਾ ਮੁੰਡਾ ਕੰਮ ਕਰਦਾ, ਉਹ ਗਿਆ ਹੈ ਉੱਥੇ। ਉਹ ਕਹਿੰਦਾ ਭਾਈ ਇੱਥੇ ਪਿਸ਼ਾਬ ਕਰਨ ਦੇ। ਉਹ ਕਹਿੰਦਾ ਭੈਣ ਤੁਸੀਂ ਵੀਡੀਓ ਬਣਾਉਣ ਦੇ ਮੇਰੀ।
ਅੱਛਾ, ਉਹ ਮੁੰਡੇ ਕਹਿੰਦੇ ਸੀ?
ਉਹ ਮੁੰਡੇ ਕਹਿੰਦੇ, ਮੈਂ ਕਿ ਨਹੀਂ ਯਾਰ, ਉਹਦੇ ਕੋਲ ਕਿਹੜਾ ਫੋਨ ਆ ਕਿ ਵੀਡੀਓ ਬਣਾ ਰਹੇ ਆ।
ਹੂੰ ਹੂੰ।
ਠੀਕ ਹੈ ਜੀ, ਫਿਰ ਉਹਨੂੰ ਮੈਂ ਖਿੱਚ ਕੇ ਅੰਦਰ ਲੈ ਗਿਆ।
ਕਿੰਨੀ ਦੇਰ ਪਹਿਲੇ ਦੀ ਗੱਲ ਆ ਭਾਜੀ?
ਇੱਧਰ ਹਾਂ, 15-20 ਮਿੰਟ ਪਹਿਲਾਂ ਦੀ ਗੱਲ ਹੈ।
ਤੁਸੀਂ ਮਾਲਕ ਹੋਏ ਇੱਥੇ ਦੀ?
ਹਾਂ, ਮਾਲਕ ਆ ਮੈਂ ਉੱਥੇ ਦਾ।
ਅੱਛਾ, ਮਾਲਕ ਹੋਏ ਗਮਲਿਆਂ ਦੇ।
ਹਾਂਜੀ ਹਾਂਜੀ।
ਨਹੀਂ, ਕੀ ਗੱਲ ਹੋਈ?
ਤੁਹਾਡੇ ਸਾਹਮਣੇ ਮਾਰਿਆ ਗਿਆ?
ਗੱਲ ਹੋਈ ਕੀ ਸੀ ਭਾਜੀ?
ਕੋਈ ਗੱਲ ਨਹੀਂ ਹੋਈ ਸੀ। ਮੈਂ ਮੁੰਡੇ ਨੂੰ ਨਾ ਜਦੋਂ ਰੋਟੀ ਰੂਟੀ ਦੇ ਕੇ ਨਾ ਮੈਂ ਇੱਥੇ ਛੱਡਣ ਆਇਆ ਉਹਨੂੰ ਮੁੰਡੇ ਨੂੰ। ਮੈਂ ਤੁਸੀਂ ਏਦਾਂ ਕਰੋ, ਮੁੰਡਾ ਉੱਤਰ ਕੇ ਨਾ ਉੱਥੇ ਪਿਸ਼ਾਬ ਕਰਨ ਦੇ, ਮੁੰਡਾ ਉੱਤਰ ਕੇ ਸਿੱਧਾ ਉੱਥੇ ਚੱਲ ਗਿਆ। ਮੈਂ ਕਿਹਾ ਤੂੰ ਰਹਿਣ ਦੇ, ਉੱਤਰ ਕਿਉਂ ਜਾਣਾ ਤੂੰ ਯਾਰ, ਤੂੰ ਚੱਲ ਅੰਦਰ ਰਹਿਣ ਦੇ, ਤੂੰ ਪਿਸ਼ਾਬ ਕਰਨ ਦੇ, ਕੋਈ ਚੱਕਰ ਨਹੀਂ ਹੈ।
ਨਹੀਂ, ਰਾਤ ਇੱਥੇ ਕਿੰਨੇ ਜਣੇ ਰਹਿੰਦੇ ਆ?
ਆਹ ਦੋ ਤਿੰਨ ਬੰਦੇ ਰਹਿੰਦੇ ਇੱਥੇ ਬਸ।
ਅੱਛਾ, ਤੁਸੀਂ ਇੱਥੇ ਨਹੀਂ ਰਹਿੰਦੇ?
ਮੈਂ ਨਹੀਂ ਇੱਥੇ ਰਹਿੰਦਾ, ਮੈਂ ਤਾਂ ਘਾਹ ਮੰਡੀ ਰਹਿੰਦਾ ਜੀ।
ਠੀਕ ਹੈ। ਨਹੀਂ, ਕੁਛ ਹੀ ਦੂਰ ਸਾਹਮਣੇ ਥਾਣਾ ਵਾ ਤੇ ਉਹ ਥਾਣੇ ਦੇ ਸਾਹਮਣੇ ਏਦਾਂ ਕੋਈ ਕਰ ਜਵੇ ਤੇ ਕਿੰਨੀ ਮਾੜੀ ਗੱਲ ਆ।
ਉਹ ਤਾਂ ਮਾੜੀ ਗੱਲ ਹੈ ਹੀ ਹੈ ਜੀ।
ਤੇ ਪੁਲਿਸ ਨੂੰ ਦੱਸਿਆ
ਪੁਲਿਸ
ਤੇ ਭਾਜੀ
ਤੁਸੀਂ?
ਆਈ ਆ, ਦੇਖ ਕੇ ਚਲ ਗਈ ਆ ਪੁਲਿਸ।
ਇਹਨੂੰ ਕਿਵੇਂ ਦੇਖਦੇ ਹੋ?
ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਨਰਸਰੀ ਅੰਦਰ ਨਰਸਰੀ ਦਾ ਕੰਮ ਆ, ਕਾਫੀ ਫੁੱਲ ਬੂਟੇ ਵੀ ਲੱਗੇ ਹੋਏ, ਉਹਦੇ ਬਾਹਰ ਬਾਥਰੂਮ ਕਰਨਾ ਕਿੰਨਾ ਕਿਵੇਂ ਜਾਇਜ਼ ਸਮਝਦੇ?
ਉਹ ਤਾਂ ਵੀ ਮਾੜੀ ਗੱਲ ਹੈ ਹੀ ਹੈ ਜੀ। ਠੀਕ ਹੈ ਜੀ, ਇੱਕ ਬੰਦਾ ਨਹੀਂ ਭੈਣ ਚੋ, ਸਾਰੇ ਬੰਦੇ ਜਿਹੜੇ ਬੰਦੇ ਦੇਖੋ ਜਾ ਕੇ ਇੱਥੇ ਬਾਥਰੂਮ ਕਰਦੇ।
ਨਹੀਂ, ਤੁਸੀਂ ਲਿਖ ਕੇ ਨਹੀਂ ਲਾਇਆ ਇੱਥੇ ਕਿ ਬਾਥਰੂਮ ਕਰਨਾ ਮਨਾ ਜਾਂ ਕੁਛ ਏਦਾਂ?
ਹੁਣ ਲੱਖ ਕੇ ਕੀ ਲਾਈਏ, ਲਾਈਟ ਬੰਦ ਕਰ ਦਿੰਦੇ ਆਪਾਂ। ਠੀਕ ਹੈ ਜੀ, ਇਸ ਕਰਕੇ ਉਹਨਾਂ ਨੂੰ ਪਤਾ ਪੁਤਾ ਲੱਗਦਾ ਨਹੀਂ, ਪੀਤੀ ਖਾਧੀ ਹੁੰਦੀ ਉਹਨਾਂ ਨੇ, ਇਸ ਕਰਕੇ ਪਿਸ਼ਾਬ ਕਰਕੇ ਚੱਲ ਜਾਂਦੇ ਆ। ਹੁਣ ਬੰਦੇ ਨੇ ਅਗਲੇ ਨੇ ਦੇਖ ਲਿਆ, ਠੀਕ ਹੈ ਜੀ, ਪਿਸ਼ਾਬ ਕਿਉਂ ਕਰਦੇ ਪਏ ਆ? ਅਗਲਾ ਚਲੋ ਉਹਨੂੰ ਤਾਂ ਮੈਂ ਖਿੱਚ ਕੇ ਅੰਦਰ ਲੈ ਕੇ ਮੈਂ ਚਲਿਆ, ਐਵੇਂ ਕਿਉਂ ਲੜਾਈ ਕਰਨੀ ਆ? ਠੀਕ ਹੈ ਜੀ।
ਡਰਿੰਕ ਵਗੈਰਾ ਕੀਤੀ ਹੋਈ ਸੀ ਉਹਨਾਂ ਨੇ?
ਹਾਂ, ਉਹਨੇ ਡਰਿੰਕ ਕੀਤੀ ਹੋਈ ਸੀ। ਉਹ ਚਾਰ ਜਿਹੜੇ ਚਾਰ ਪੰਜ ਮੁੰਡੇ ਸੀਗੇ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ। ਉਹਨਾਂ ਨੇ ਖਿੱਚ ਕੇ ਮੈਂ ਅੰਦਰ ਲੈ ਗਿਆ।
ਆਏ ਕਿੱਦਾਂ, ਗੱਡੀ 'ਚ?
ਨੇ ਗੱਡੀ 'ਚ, ਬਾਈਕ ਤੇ ਸੀਗੇ।
ਅੱਛਾ, ਬਾਈਕ ਤੇ ਸੀਗੇ।
ਬਾਈਕ ਤੇ ਸੀਗੇ।
ਮਤਲਬ ਦੋ ਦੋ ਮੋਟਰਸਾਈਕਲਾਂ ਤੇ ਸੀਗੇ?
ਦੋ ਮੋਟਰਸਾਈਕਲ ਸੀਗੇ ਔਰ ਚਾਰ ਜਾਂ ਪੰਜ ਬੰਦੇ ਸੀਗੇ। ਉਹਨਾਂ ਨੂੰ ਖਿੱਚ ਕੇ ਮੈਂ ਇਹਨੂੰ, ਜਿਹੜੇ ਨਾਲ ਦੇ ਮੇਰਾ ਬੰਦਾ ਆਇਆ ਸੀ ਨਾ, ਉਹਨੂੰ ਖਿੱਚ ਕੇ ਅੰਦਰ ਲੈ ਗਿਆ।
ਹੂੰ।
ਜਦ ਤੱਕ ਮੈਂ ਉਹਨੂੰ ਖਿੱਚ ਕੇ ਅੰਦਰ ਲੈ ਕੇ ਗਿਆ ਆ, ਅੰਦਰ ਮੈਂ ਪਹੁੰਚ ਗਿਆ ਆ, ਆਹ ਬੰਦਾ ਉੱਠ ਗਿਆ ਆ।
ਇਸ ਜਗ੍ਹਾ ਤੇ ਕੈਮਰਾ ਲੱਗਾ ਭਾਜੀ ਕੋਈ?
ਨੇ ਕੈਮਰਾ ਕੋਲ ਭਾਈ ਕੋਈ ਨਹੀਂ, ਕੁਛ ਨਹੀਂ ਲੱਗਾ ਇੱਥੇ।
ਕੈਮਰਾ।
ਉਹਨੂੰ ਖਿੱਚ ਕੇ ਅੰਦਰ ਲੈ ਗਿਆ, ਆਹ ਬੰਦਾ ਉੱਠ ਗਿਆ, ਇਹਨੂੰ ਥੱਪੜ ਥੁੱਪੜ ਮਾਰ ਕੇ ਚੱਲ ਗਏ ਆ। ਜਾਂ ਹਾਂ, ਥੱਪੜ ਮਾਰੇ ਆ।
ਮਤਲਬ ਥੱਪੜ ਥੱਪੜ ਮਾਰ।
ਜਦ ਤੱਕ ਥੱਪੜ ਦੀ ਮੈਨੂੰ ਆਵਾਜ਼ ਆਈ ਆ, ਜਦ ਤੱਕ ਮੈਂ ਬਾਹਰ ਆਇਆ, ਜਦ ਤੱਕ ਉਹ ਦੌੜ ਗਏ ਆ।
ਅੱਛਾ ਜੀ।
ਹਾਂਜੀ।
ਸੋ ਦੇਖ ਸਕਦੇ ਹੋ ਜੀ, ਥਾਣੇ ਦੇ ਬਿਲਕੁਲ ਸਾਹਮਣੇ ਮੁੰਡੇ ਨਾਲ
ਸੋ ਬਿਲਕੁਲ ਜਿਹੜੇ ਤਸਵੀਰਾਂ ਜਿਹੜੇ ਤੁਹਾਡਾ ਸਾਂਝੀਆਂ ਕਰ ਰਹੇ ਇਸ ਟਾਈਮ ਤੋਂ, ਬਿਲਕੁਲ ਬਾਵਾ ਥਾਣੇ ਦੇ ਬਿਲਕੁਲ ਸਾਹਮਣੇ ਇੱਕ ਨਰਸਰੀ ਬਣੀ ਹੈ।
ਤਸਵੀਰਾਂ ਦੇਖ ਬਿਲਕੁਲ ਇਹ ਥਾਣਾ ਦੇਖ ਸਕਦੇ
ਬਾਬਾ
ਥਾਣੇ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਬਾਬਾ ਕੇ ਥਾਣੇ ਦੇ ਬਾਹਰ ਹੈ, ਜਿੱਥੇ ਫੁੱਲ ਬੂਟੇ ਜਿਹੜੇ ਵਿਕਦੇ ਆ।
ਸੋ ਨਰਸਰੀ ਜਿਹੜਾ ਕਿ ਇੱਥੇ ਜਿਹੜਾ ਲੜਕਾ ਰਹਿੰਦਾ ਸੀਗਾ, ਸੋ ਅੰਦਰ ਜਿਹੜਾ ਕਿ ਆਪਣਾ ਬੈਠਾ ਹੋਇਆ ਸੀਗਾ ਤੇ ਦੱਸਿਆ ਰਿਹਾ 4 ਤੋਂ 5 ਯੁਵਕ ਇੱਥੇ ਆਉਂਦੇ ਆ, ਸੋ ਉਹਨਾਂ ਵੱਲੋਂ ਇੱਥੇ ਪਿਸ਼ਾਬ ਕੀਤਾ ਜਾਂਦਾ।
ਤਸਵੀਰਾਂ ਇਹ ਦੇਖ ਸਕਦੇ ਜਿਹੜੇ ਫੁੱਲ ਬੂਟੇ ਜਿੱਥੇ ਵਿਕਦੇ ਆ।
ਸੋ ਜਦੋਂ ਉਹਦੇ ਵੱਲੋਂ ਰੋਕਿਆ ਜਾਂਦਾ, ਲੜਕੇ ਵੱਲੋਂ, ਜਿਹੜਾ ਨਰਸਰੀ ਦਾ ਤੇ ਕੰਮ ਕਰਦਾ ਲੜਕਾ, ਉਹਦੇ ਵੱਲੋਂ ਰੋਕਿਆ ਜਾਂਦਾ।
ਦੱਸਿਆ ਜਾ ਰਿਹਾ ਕਿ ਚਾਰ ਜਿਹੜੇ ਵਿਅਕਤੀ ਹੈ, ਜਿਹੜੇ ਮੁੰਡੇ ਜਿਹੜੇ ਇੱਥੋਂ ਦੀ ਜਿਹੜਾ ਪਿਸ਼ਾਬ ਕਰ ਰਹੇ ਸੀ, ਪਿਸ਼ਾਬ ਕਰਨ ਨੂੰ ਰੋਕਿਆ ਤੇ ਜਿਹੜਾ ਉਹਨਾਂ ਦੇ ਨਾਲ ਜਿਹੜੀ ਕੁੱਟਮਾਰ ਕਰ ਦਿੱਤੀ ਹੈ, ਦੇਖ ਸਕਦੇ ਤਸਵੀਰਾਂ ਦੇ ਵਿੱਚ।
ਸੋ ਉਹਦੇ ਨਾਲ ਜਿਹੜੀ ਕਿ ਕਾਫੀ ਕੁੱਟਮਾਰ ਕੀਤੀ ਜਾਂਦੀ ਹੈ। ਸੋ ਇਹਨਾਂ ਦਾ ਵੀ ਕਹਿਣਾ ਕਿ ਇਸ ਟਾਈਮ ਪੁਲਿਸ ਵੀ ਮੌਕੇ ਤੇ ਆਈ ਸੀ,
ਧਰਨਾ ਪਹਿਲੇ ਵੀ ਹੋਇਆ?
ਇਹਨਾਂ ਬੰਦੇ
ਲੇਕਿਨ ਪੁਲਿਸ ਵਾਲਾ ਵੀ ਕੁਝ ਕਿਹਾ ਨਹੀਂ ਗਿਆ ਉਹਨਾਂ ਨੂੰ।
ਇਹਨੇ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਪਹਿਲਾਂ ਵੀ ਆਏ ਸੀਗੇ ਪੰਜ ਛੇ ਬੰਦੇ।
ਨਹੀਂ, ਬੰਦੇ ਇਹੀ ਸੀਗੇ ਪਹਿਲਾਂ ਵੀ?
ਨਹੀਂ, ਉਹ ਨਹੀਂ ਸੀਗੇ।
ਅੱਛਾ, ਉਹ ਅਲੱਗ ਬੰਦੇ ਸੀਗੇ।
ਉਹ ਵੀ ਇੱਥੇ ਬਾਥਰੂਮ ਕਰਦੇ ਸੀ?
ਹਾਂਜੀ ਹਾਂਜੀ ਹਾਂਜੀ, ਬਾਥਰੂਮ ਤਾਂ ਬਹੁਤ ਬੰਦੇ ਆਉਂਦੇ ਆ ਜੀ।
ਫਿਰ ਤੁਸੀਂ ਹਰ ਨੂੰ ਰੋਕਦੇ, ਹਰ ਕਿਸੇ ਨੂੰ?
ਹਰ ਕਿਸੇ ਨੂੰ, ਕਿਸੇ ਕਿਸੇ ਨੂੰ ਰੋਕਦੇ ਆ।
ਹਰ ਇੱਕ ਨੂੰ
ਜਿਹਨੂੰ ਮਤਲਬ ਜਿੱਥੇ ਨਿਗਾ।
ਨਹੀਂ, ਤੁਸੀਂ ਭਾਜੀ ਵੀ ਪੱਕਾ ਪੱਕਾ ਕੋਈ ਬੋਰਡ ਲਵਾ ਦਿਓ ਉੱਥੇ ਕਿ ਇੱਥੇ ਮਤਲਬ ਬਾਥਰੂਮ ਨਾ ਕਰੋ ਜਾਂ ਕੁਝ ਵੀ, ਕਿਸੇ ਨੂੰ ਪਤਾ ਤਾਂ ਹੀ ਲੱਗੂਗਾ।
ਰੋਕਦੇ ਨਹੀਂ ਹੈ। ਸਰ ਜੀ, ਮੈਂ ਕਿਸ ਕਿਸ ਨੂੰ ਰੋਕਾਂ, ਦੱਸੋ?
ਕੋਈ ਖਾਲੀ ਪਲਾਟ ਦੇਖ ਕੇ ਕਰ ਦਿੰਦਾ ਹੋਊਗਾ, ਨਹੀਂ ਪਤਾ ਲੱਗਦਾ ਕਈ ਵਾਰੀ।
ਕਿਸ ਕਿਸ ਨੂੰ ਰੋਕਾਂ ਸਰ ਜੀ?
ਹੂੰ।
ਲੜਾਈ ਕਰਵਾਈ ਨਾ ਤੇ ਮੈਂ
ਕਿਸ ਕਿਸ ਨੂੰ ਰੋਕਾਂ?
ਨਹੀਂ, ਫਿਰ ਇਦਾਂ ਜਿੱਦਾਂ ਹੁਣ ਤੁਸੀਂ ਕਹਿੰਦੇ ਕੁੱਟਮਾਰ ਕੀਤੀ ਗਈ, ਚਲੋ ਤੁਹਾਡੀ ਕੋਈ ਕਸੂਰ ਤਾਂ ਤੁਹਾਡਾ ਨਹੀਂ ਸੀਗਾ, ਨਜਾਇਜ਼ ਤੁਹਾਨੂੰ ਕੁੱਟਦਾ, ਪਰ ਉਹਦਾ ਕਹਿੰਦੇ ਕਿ ਇੱਥੇ ਸਾਈਨ ਬੋਰਡ ਤੇ ਚੀਜ਼ ਲਿਖ ਕੇ ਲਵਾ ਦਿਓ ਕਿ ਇੱਥੇ ਕੋਈ ਬਾਥਰੂਮ ਕਰਨਾ ਮਨਾ ਵਾ ਜਾਂ ਕੁਝ।
ਹਾਂਜੀ ਹਾਂਜੀ।
ਕਿਉਂਕਿ ਕਾਫੀ ਜਗ੍ਹਾ ਤੇ ਲਿਖਿਆ ਹੁੰਦਾ ਇੱਥੇ ਬਾਥਰੂਮ ਕਰਨਾ ਮਨਾ।
ਭਾਜੀ, ਉਹ ਲਾਈਟ ਲੱਗੀ ਹੈ ਤੁਹਾਡੇ ਸਾਹਮਣੇ ਆ।
ਹਾਂ।
ਹਾਂਜੀ।
ਤੇ ਕੀ ਹੁਣ ਮੰਗ ਕੀ ਕਰਦੇ ਹੋ?
ਮੈਂ ਕੀ ਕਹਿ ਸਕਦਾ, ਦੱਸ ਮੈਂ ਕੀ ਕਹਿ ਸਕਦਾ
ਪੁਲਿਸ ਕੀ ਕਹਿ ਰਹੀ ਹੈ?
ਲਿਖਤੀ ਕੰਪਲੇਂਟ ਦੇ ਦਿੱਤੀ ਤੁਸੀਂ?
ਹਾਂਜੀ।
ਨਹੀਂ, ਇੱਕ ਮਿੰਟ ਭਾਜੀ।
ਲਿਖਤੀ ਕੰਪਲੇਂਟ ਦੇ
ਉਹ
ਜੀ, ਖਬਰ ਤੇ ਕਰਦਾ
ਭਾਜੀ, ਇੱਕ
ਦਊਗਾ, ਭਰਾ
ਭਾਜੀ,
ਸਵਾਲ ਹੈ ਭਾਜੀ, ਇੱਕ ਮਿੰਟ ਛੋਟਾ ਜਿਹਾ।
ਦਊਗਾ ਮੇਰਾ।
ਮੈਂ ਕਿਹਾ ਖਬਰ
ਹਾਂਜੀ।
ਤੁਹਾਨੂੰ ਇੱਥੇ ਦੇਖਿਆ ਸੀ ਉਹਨਾਂ ਨੂੰ ਬਾਥਰੂਮ ਕਰਦੇ ਜਾਂ ਤੁਹਾਨੂੰ ਆਵਾਜ਼ ਮਾਰੀ?
ਤੇ ਕਰਦਾ।
ਤੁਸੀਂ ਕਿੱਦਾਂ ਆਏ ਏਦਾਂ ਬਾਹਰ ਫਿਰ?
ਉਹ ਬਾਥਰੂਮ ਕਰਦੇ ਸੀਗੇ।
ਇੱਥੇ ਕਰਦੇ ਪਏ ਸੀ?
ਹਾਂਜੀ।
ਤੇ ਤੁਸੀਂ ਕੀ ਕਿਹਾ ਫਿਰ ਉਹਨਾਂ ਨੂੰ?
ਆਪਣਾ ਖਾਤ ਵਿੱਚ ਕੁਝ ਨਹੀਂ ਬੋਲਿਆ ਮੈਂ। ਮੈਂ ਬੋਲਿਆ ਕਿ ਬਾਥਰੂਮ ਕਿਉਂ ਕਰਦੇ ਪਏ ਆ, ਸਿਰਫ ਇਹ ਬੋਲਿਆ ਸਿਰਫ।
ਤੇ ਉਹਨਾਂ ਨੇ
ਅੱਛਾ, ਫੇਰ?
ਹਾਂਜੀ, ਚਪੇਟਾਂ ਮਾਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਮਾਰਨਾ ਸ਼ੁਰੂ ਕਰ।
ਅੱਛਾ, ਤੇ ਕਹਿੰਦੇ ਕਿ ਉਹ ਇੱਕ ਵਿਅਕਤੀ ਹੋਰ ਸੀ ਜਿਹੜਾ ਉਹਨੂੰ ਵੀ ਕੁੱਟਿਆ ਹੋਇਆ, ਕੌਣ ਸੀ ਦੂਜਾ, ਕੌਣ ਸੀ?
ਹਾਂਜੀ। ਹਾਂ, ਉਹ ਮੇਰਾ ਭਰਾ ਆ।
ਅੱਛਾ, ਭਰਾ ਨੂੰ ਵੀ ਕੁੱਟਿਆ। ਉਹ ਕਿੱਥੇ, ਭਰਾ ਕਿੱਥੇ ਇਸ ਵੇਲੇ?
ਉਹ ਕਿੱਥੇ ਗਿਆ?
ਭਰਾ ਉਹ ਕੁੱਟਿਆ ਨਹੀਂ ਹੈਗਾ, ਅੰਦਰ ਹੀ ਆ ਉਹ।
ਹੁਣ ਕੀ ਮੰਗ ਕੀ ਤੁਹਾਡੀ?
ਹਾਂਜੀ।
ਕੀ ਮੰਗ ਕਰਦੇ ਹੋ?
ਆਪਣਾ ਮਾਲੀਏ ਦਾ ਕੰਮ ਹੈ ਜੀ।
ਨਹੀਂ ਨਹੀਂ,
ਨਹੀਂ ਨਹੀਂ, ਪੁਲਿਸ ਆਈ ਸੀ ਇੱਥੇ ਪੁਲਿਸ?
ਮੰਗ ਕੀ ਕਰਦੇ ਹੋ ਪੁਲਿਸ ਤੋਂ ਕੋਲੋਂ ਕਿ
ਹਾਂਜੀ, ਇੱਕ ਪੁਲਿਸ ਵਾਲਾ ਆਇਆ ਸੀਗਾ, ਇੱਕ ਪੁਲਿਸ ਵਾਲਾ ਆਇਆ ਸੀਗਾ, ਉਹ ਪੂਰਾ ਕੁੜਦਾ ਪੈ ਕੋਕੋ ਕੁੱਟਦੇ ਪਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅੱਛਾ, ਤੇ
ਹਾਂਜੀ, ਉਹ ਪੁੱਛ ਕੇ ਸਿਰਫ ਚਲਾ ਗਿਆ ਅੰਦਰ।
ਮਤਲਬ ਖਾਨਾ ਪੂਰਤੀ ਕਰਕੇ ਚਲੇ ਗਏ, ਕੰਮ ਕੋਈ ਨਹੀਂ, ਮਸਲਾ ਨਹੀਂ ਹੱਲ ਕਰਾਇਆ ਤੁਹਾਡਾ।
ਹਾਂਜੀ ਹਾਂਜੀ, ਬੋਲਿਆ ਨਹੀਂ ਕੁਝ ਵੀ।
ਨਹੀਂ, ਪੁਲਿਸ ਦੇ ਸਾਹਮਣੇ ਤੁਹਾਨੂੰ ਕੁੱਟਦੇ ਰਹੇ, ਉਹ ਚਲਾ ਗਿਆ ਤੇ ਪੁਲਿਸ ਵਾਲਾ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਮਾੜੀ ਗੱਲ ਆ ਜੋ ਕਿ ਇਹਨਾਂ ਵੱਲੋਂ ਜੋ ਦੱਸਣਾ ਹੈ ਕਿ ਇਹਨਾਂ ਦੇ ਸਾਹਮਣੇ ਜਿਹੜਾ ਕਿ ਪੁਲਿਸ ਵਾਲਾ ਵੀ ਮੌਕੇ ਤੇ ਆਂਦਾ, ਸੋ ਪੁਲਿਸ ਦੇ ਮੁਲਾਜ਼ਮ ਵੀ ਇਹਨਾਂ ਨੂੰ ਦੇਖ ਕੇ ਇੱਥੋਂ ਚਲੇ ਜਾਂਦੇ ਔਰ ਜਿਹੜੇ 4 ਤੋਂ 5 ਯੁਵਕ ਸੀ ਲਗਾਤਾਰ ਜਿਹੜਾ ਕਿ।
ਦੇਖ ਸਕਦੇ ਹੋ ਕਿ ਥਾਣਾ ਪੱਟੀ ਬਾਵਾ ਖੇਲ ਦੇ ਸਾਹਮਣੇ ਦਾ ਮਾਮਲਾ ਜਿਹੜਾ ਸਾਂਝਾ ਕਰ ਰਹੇ ਆ ਕਿ ਜਿਹੜਾ ਇੱਕ ਨਰਸਰੀ ਚਲਾਉਂਦੇ ਬੰਦੇ, ਉਹਨਾਂ ਬਾਥਰੂਮ ਕਰਨ ਤੋਂ ਰੋਕਿਆ ਤਾਂ ਕੁੱਟਮਾਰ ਕਰ ਦਿੱਤੀ ਗਈ ਹੈ।
ਦੇ ਨਾਲ ਕੁੱਟਮਾਰ ਕਰਦੇ ਰਹਿੰਦੇ ਆ। ਸੋ ਵੱਡੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਟਾਈਮ ਬੱਸਤੀ ਬਾਬਾ ਖੇਲ ਥਾਣੇ ਦੇ ਬਿਲਕੁਲ ਸਾਹਮਣੇ ਦੀ ਹੈ, ਜਿੱਥੇ ਇੱਕ ਨਰਸਰੀ ਹੈ, ਜਿੱਥੇ ਕਿ ਪਿਸ਼ਾਬ ਕਰਨ ਰੋਕਣ ਨੂੰ ਲੈ ਕੇ ਜਿਹੜਾ ਕਿ ਇੱਕ ਵਿਅਕਤੀ ਦੇ ਨਾਲ ਜਿਹੜਾ 4 ਤੋਂ 5 ਵਿਅਕਤੀਆਂ ਵੱਲੋਂ ਜਿਹੜਾ ਕਿ ਕਾਫੀ ਜਿਹੜੀ ਕੁੱਟਮਾਰ ਕੀਤੀ ਗਈ।
ਤਸਵੀਰਾਂ ਦਾ ਇਹ ਤੁਹਾਨੂੰ ਸਾਂਝੇ ਕਰ ਰਹੇ ਹਾਂ। ਮਾਮਲੇ ਲੈ ਕੇ ਹੋਰ ਵੀ ਜਿਹੜੀ ਅਪਡੇਟ ਸਾਂਝੇ ਕਰਾਂ।
ਥਾਣੇ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਫੁੱਲ ਬੂਟੇ ਜਿਹੜੇ ਦਿੱਤੇ ਉਹਨਾਂ ਦੇ ਦੱਸਿਆ ਜਾ ਰਿਹਾ ਜਿਹੜੇ।
ਸੋ ਇਹਨਾਂ ਹੀ ਤਸਵੀਰਾਂ ਤੋਂ ਤੁਹਾਡੇ ਤੋਂ ਲੈਣੇ ਇਜਾਜ਼ਤ। ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਨੂੰ ਦੁਬਾਰਾ ਫੇਰ ਰੂਬਰੂ ਆਵਾਂਗੇ। ਤਦ ਤੱਕ ਲਈ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।